ਕਮਲ ਜੀ, ਠੀਕ ਹੋ ਸਰ? ਅਮਿਤ, ਤੂੰ ਤਾਂ ਆ ਜਾ ਪਿੱਛੇ, ਤੂੰ ਆ ਜਾ ਪਿੱਛੇ।
ਕਰਾਂਗੇ।
ਸਰ, ਕੱਲ ਸਾਰਾ ਦਿਨ ਤੁਸੀਂ ਉੱਥੇ ਸੀ, ਮੈਨੂੰ ਇਹ ਦੱਸੋ ਵੀ ਕੱਲ ਹੋਇਆ ਕੀ ਹੈ, ਕੀ ਹੋਇਆ
ਤੁਹਾਨੂੰ ਕੀ ਲੱਗਦਾ ਕਿ ਹਾਈ ਕੋਰਟ
ਧੱਕਾ ਤਾਂ ਦੇਖਣ ਨੂੰ ਮਿਲਿਆ
ਕੱਲ?
ਬਹੁਤ ਕੁਝ ਹੋਇਆ ਜੀ, ਕਈ ਕਈ ਥਾਵਾਂ ਦੇ ਉੱਪਰ ਬਹੁਤ।
ਜੀ, ਕਈ ਕਈ ਥਾਵਾਂ ਧੱਕਾ ਦੇਖਣ ਨੂੰ ਮਿਲਿਆ।
ਸਰ ਮੈਂ
ਇੱਕ ਬੰਦੇ ਨੇ ਪੈਟਰੋਲ ਪਾ ਲਿਆ, ਇੱਕ ਟੈਂਕੀ ਤੇ ਚੜ ਗਿਆ, ਇਹ ਵੀ ਪਹਿਲੀ ਵਾਰੀ ਹੋਇਆ।
ਸਰ ਮੈਂ ਵੀ ਪਹਿਲੀ ਵਾਰੀ ਦੇਖਿਆ ਕਿ ਮੈਨੂੰ ਪੱਤਰਕਾਰ ਸਵਾਲ ਕਰ ਰਹੇ ਨੇ ਕਿ ਇੱਕ ਕੈਂਡੀਡੇਟ ਨੇ, ਬੀਜੇਪੀ ਦੇ ਕੈਂਡੀਡੇਟ ਨੇ ਆਪਣੇ ਉੱਤੇ ਪੈਟਰੋਲ ਪਾ ਲਿਆ। ਮੈਂ ਤਾਂ ਉਹਨੂੰ ਪੁੱਛ ਰਿਹਾ ਸੀ, ਭਾਈ ਤੂੰ ਮੈਨੂੰ ਕਿਉਂ ਪੁੱਛ ਰਿਹਾ? ਮੈਂ ਥੋੜੀ ਪੈਟਰੋਲ ਦੇ ਕੇ ਆਇਆ ਉਹਨੂੰ, ਉਹਦੀ ਆਪਣੀ ਮਰਜ਼ੀ ਨਾਲ ਉਹਨੇ ਆਪ ਪਾਇਆ, ਨਾ ਪਾਉਂਦਾ। ਉਹਨੂੰ ਕਿਹਾ ਸੀ ਕਿਸੇ ਨੇ? ਹੋਰ ਵੀ ਤਾਂ ਕੈਂਡੀਡੇਟ ਸੀਗੇ ਬੀਜੇਪੀ ਦੇ, ਕਿਉਂ ਅਜਿਹਾ ਕੰਮ ਕਰਦੇ ਹੋ? ਮੈਂ ਫਿਰ ਇੱਕ ਵਾਰ ਦੁਹਰਾ ਦਿੰਦਾ ਜੀ, ਮੈਂ ਸ਼ਹਿਰ ਦੇ ਵਿੱਚ ਭਾਈਚਾਰਕ ਸਾਂਝ ਦਾ ਆਪਣੇ ਆਪ ਨੂੰ ਮੁੱਦਈ ਜਾਣਦਾ। ਮੈਂ ਨਹੀਂ ਚਾਹੁੰਦਾ ਕਿ ਅਸੀਂ ਪੋਲੀਟੀਕਲ ਦਰਾਰਾਂ ਇੰਨੀਆਂ ਵੱਡੀਆਂ ਕਰ ਲਈਏ ਕਿ ਕੱਲ ਅਸੀਂ ਜੁੜ ਮਿਲ ਜੁੜ ਕੇ ਨਾ ਬੈਠ ਸਕੀਏ। ਸਾਡਾ ਵਪਾਰ, ਸਾਡਾ ਤਿਉਹਾਰ, ਸਾਡਾ ਵਿਵਹਾਰ, ਸਾਡੇ ਤਾਂ ਸ਼ਮਸ਼ਾਨ ਵੀ ਇਕੱਠੇ ਨੇ। ਅਸੀਂ ਇੱਕ ਦੂਜੇ ਨਾਲ ਇਹੋ ਜਿਹੀਆਂ ਵੰਡੀਆਂ ਨਾ ਪਾਈਏ। ਪੋਲੀਟੀਕਲ ਮੇਲਾ ਸੀ, ਖਤਮ ਹੋ ਗਿਆ, ਹੁਣ ਅਸੀਂ ਸਾਰੇ ਇੱਕ ਹਾਂ। ਹੁਣ ਅਸੀਂ ਫਿਰ
ਕੋਹਲੀ ਸਾਹਿਬ ਮੰਨਦੇ ਹੋ ਕੋਹਲੀ ਸਾਹਿਬ ਮੰਨਦੇ ਹੋ ਕਿ ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਨਾਲ ਸੱਤ ਸੀਟਾਂ ਤੇ ਰੋਕ ਲੱਗੀ ਹੈ, ਇਸ ਨੂੰ ਮੇਅਰ ਬਣਾਉਣ ਦੇ ਵਿੱਚ ਜਾਂ ਕਾਰਪੋਰੇਸ਼ਨ ਨੂੰ ਫਿਰ ਤੋਂ ਚਲਾਉਣ ਦੇ ਵਿੱਚ ਥੋੜਾ ਸਮਾਂ ਲੱਗੇਗਾ, ਕਿਉਂਕਿ ਅ, ਜਦੋਂ ਤੱਕ ਉਹ ਵੀ ਇਲੈਕਸ਼ਨ ਨਹੀਂ ਹੋ ਜਾਂਦਾ?
ਸਰ, ਆਨਰੇਬਲ ਹਾਈ ਕੋਰਟ, ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਹਜੇ ਆਨਰੇਬਲ ਹਾਈ ਕੋਰਟ ਨੇ ਡੈਫਰ ਕੀਤਾ। ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਿਰ ਮੱਥੇ ਪ੍ਰਵਾਨ ਹੋਏਗਾ ਔਰ ਅਕੋਰਡਿੰਗਲੀ we I can not you know ਪਹਿਲਾਂ ਹੀ ਦੱਸ ਦਿਆਂ ਤੁਹਾਨੂੰ ਮੈਂ ਮੈਂ ਕਿੱਦਾਂ ਕੋਈ ਚੀਜ਼ ਜਿਹੜੀ ਮੈਨੂੰ ਨਹੀਂ ਅਜੇ ਕਿਸੇ ਨੂੰ ਪਤਾ ਨਹੀਂ ਹੈ।
ਐਮਐਲਏ ਸਾਹਿਬ, ਮੇਅਰ ਦੀ ਸਿਲੈਕਸ਼ਨ ਹੋ ਚੁੱਕੀ ਹੈ?
ਨਹੀਂ ਸਰ, ਅਜਿਹੀ ਕੋਈ ਗੱਲ ਨਹੀਂ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਏਗਾ।
ਤੁਸੀਂ ਤੁਸੀਂ ਸ਼ਹਿਰੀ
ਤੁਹਾਡੇ ਵੱਲੋਂ
ਐਮਐਲਏ ਸਾਹਿਬ, ਐਮਐਲਏ ਸਾਹਿਬ,
ਐਮਐਲਏ ਹੋ, ਤੁਹਾਡੀ ਆਪ ਦੇ
ਤੁਹਾਡੇ ਵੱਲੋਂ
ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ, ਉਹ ਕਦ ਤੱਕ ਹੁਣ ਪੂਰੀਆਂ ਹੋਣਗੀਆਂ ਜੀ ਪਟਿਆਲਾ ਵਾਸੀਆਂ ਨੂੰ?
ਬਸ ਸਰ, ਕੰਮ ਸ਼ੁਰੂ ਸ਼ੁਰੂ ਕਰਤਾ ਜੀ, ਬਸ ਅਸੀਂ ਤਾਂ ਅੱਜ ਤੋਂ ਹੀ ਸ਼ੁਰੂ ਕਰਤਾ, ਤਾਂ ਹੀ ਅੱਜ ਮੀਟਿੰਗ ਬੁਲਾਈ ਸਾਰਿਆਂ ਦੀ।
ਤੁਸੀਂ ਤੁਸੀਂ ਸ਼ਹਿਰੀ ਐਮਐਲਏ ਹੋ, ਤੁਹਾਡੀ ਪਹਿਲੀ ਵਾਰ ਹੈ ਜਿਹੜੀ ਆਪ ਦੀ ਸਰਕਾਰ ਹੈ ਹਾਊਸ 'ਚ ਬੈਠੇਗੀ।
ਜਿਹੜਾ ਚੌਵੀ ਸੱਤ ਪਾਣੀ ਵਾਲਾ।
ਪਟਿਆਲੇ ਦੇ ਕਿਹੜੇ ਪ੍ਰਾਇੋਰਟੀ ਦੇ ਕੰਮ ਤੁਸੀਂ ਮੇਅਰ ਰਹੇ ਹੋ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਾਉਂਗੇ?
ਜਿਹੜੀਆਂ ਪੰਜ ਗਰੰਟੀਜ਼ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਪ੍ਰਾਇੋਰਟੀ ਦੇ ਉੱਤੇ ਲਿਆ ਜਾਏਗਾ ਜੀ। ਅਸੀਂ ਐਸਟੀਪੀ ਜਿਹੜਾ ਹੈ ਉਹਦਾ ਐਮਐਲਡੀ ਵਧਾ ਰਹੇ ਹਾਂ, ਉਹਦੀ ਕਪੈਸਿਟੀ ਵਧਾ ਰਹੇ ਹਾਂ। ਜਿਹੜਾ ਵਾਟਰ ਸਪਲਾਈ ਦਾ ਕੰਮ ਹੈਗਾ ਐਕਸਪੀਡਾਈਟ ਕਰ ਰਹੇ ਹਾਂ, ਉਹਨੂੰ ਹੋਰ ਬਿਹਤਰ ਤਰੀਕੇ ਦੇ ਨਾਲ, ਉਹਦੇ ਵਿੱਚ ਕੁਝ ਫਾਈਨ ਟਿਊਨਿੰਗ ਕਰਨ ਵਾਲੀ ਹੈਗੀ ਆ, ਉਹ ਕਰਕੇ ਉਹਨੂੰ ਹੋਰ ਬਿਹਤਰ ਤਰੀਕੇ ਨਾਲ ਲਾਗੂ ਕਰਾਂਗੇ।
ਪਾਰਕਸ ਨੂੰ ਮੇਨਟੇਨ ਕਰ ਰਹੇ ਹਾਂ, ਪੰਜਾਹ ਇਲੈਕਟ੍ਰਿਕ ਬੱਸਿਸ ਜਿਹੜੀਆਂ ਨੇ ਚੱਲਣ ਜਾ ਰਹੀਆਂ ਨੇ। ਸੋ ਬਹੁਤ ਵੱਡਾ ਇੱਕ ਵਿਜ਼ਨ ਡਾਕੂਮੈਂਟ ਹੈ ਉਹ, ਜਿਸ ਤਰ੍ਹਾਂ as and when we get to the bridge, we'll cross it, ਤੁਹਾਨੂੰ ਦੱਸਦੇ ਰਵਾਂਗੇ।
ਐਮਐਲਏ ਸਾਹਿਬ, ਕੰਪੀਟੀਸ਼ਨ ਕਿਹਦੇ ਨਾਲ ਰਿਹਾ ਜੀ ਪੂਰਾ ਤੁਸੀਂ?
ਚੌਵੀ ਘੰਟੇ ਪਾਣੀ ਵਾਲੀ ਜਿਹੜੀ ਅ, ਚੱਲ ਰਹੀ ਹੈ ਪ੍ਰੋਜੈਕਟ, ਉਹ ਕਦੋਂ ਤੱਕ ਲੱਗ- ਸ਼ੁਰੂ ਹੋ ਜਾਏਗਾ?
ਕਿਹੜਾ ਜੀ?
ਚੌਵੀ ਘੰਟੇ ਪਾਣੀ ਵਾਲਾ ਪਟਿਆਲੇ
ਸਰ, ਇਹਨੂੰ ਲੱਗ ਜਾਏਗਾ ਸਾਲ, ਸਾਲ ਦੋ ਸਾਲ ਹੋਰ ਲੱਗਣਗੇ ਜੀ।
ਵਪਾਰੀਆਂ ਦੀ ਬੜੀ ਸਮੱਸਿਆ ਹੈ, ਜਿਹੜੀ ਹੈਰੀਟੇਜ ਸਟਰੀਟ ਬਣੀ ਹੈ, ਉਹ ਤੇ ਲੋਕ ਤੁਰ ਨਹੀਂ ਸਕਦੇ, ਉਹਦੇ ਤੇ ਕੀ ਕਰੋਗੇ ਜੀ?
ਹੋਰ ਲੱਗਣਗੇ?
ਸਰ, ਉਹਦੇ ਵਿੱਚ ਨਾ ਜੀ ਟੈਕਨੀਕਲ ਇਸ਼ੂ ਹੈ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਪੱਥਰ ਲੱਗਿਆ, ਉਹਦੇ ਤੇ ਪੈਸਾ ਲੱਗਿਆ। ਹੁਣ ਜੇ ਉਹ ਪੱਥਰ ਪੱਟਦੇ ਆ ਫਿਰ ਪੈਸਾ ਲੱਗੇਗਾ, ਉਹਦੀ ਜਗ੍ਹਾ ਤੇ ਕੋਈ ਹੋਰ ਚੀਜ਼ ਲਗਾਉਂਦੇ ਆ, ਉਹਦੇ ਤੇ ਪੈਸਾ ਲੱਗੇਗਾ, ਫਿਰ ਉਹ ਜਿਹੜਾ ਪੱਟਿਆ ਹੋਇਆ ਪੱਥਰ ਕਿਤੇ ਹੋਰ ਲਗਾਉਂਦੇ ਆ, ਉਹਦੇ ਤੇ ਪੈਸਾ ਲੱਗੇਗਾ। ਸੋ ਕਾਸਟ ਜਿਹੜੀ ਆ ਉਹ ਫੋਰ ਟਾਈਮਸ ਹੋ ਜਾਏਗੀ। ਇਸ ਕਰਕੇ
ਐਮਐਲਏ ਸਾਹਿਬ, ਸਵਾਲ ਹੈ, ਹੁਣ ਜਿਹੜੇ ਦੂਜੇ ਪਾਰਟੀ ਦੇ ਬੰਦੇ ਜਿੱਤੇ ਨੇ, ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਤੁਹਾਡੇ ਵਿੱਚ ਜੁਆਇਨ ਕਰ ਸਕਦੇ ਨੇ, ਕੋਈ ਇਦਾਂ ਦੀ ਗੱਲਬਾਤ ਹੈਗੀ ਕੋਈ?
ਸਰ ਦੇਖੋ, ਮੇਰੀ ਗੱਲ ਸੁਣੋ। ਪਹਿਲੀ ਗੱਲ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਪਾਰਟੀਆਂ ਦੇ ਜਿਹੜੇ ਸਾਡੇ ਆਏ ਨੇ ਐਮਸੀਜ਼, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਔਰ ਮੈਂ ਇਹ ਕਾਮਨਾ ਕਰਦਾ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ, ਦੇਖੋ ਸ਼ਹਿਰ ਦੀ ਬਿਹਤਰੀ ਉਹਨਾਂ ਦਾ ਗੋਲ ਹੈ, ਸ਼ਹਿਰ ਦੀ ਬਿਹਤਰੀ ਸਾਡਾ ਗੋਲ ਹੈ। ਸੋ ਸ਼ਹਿਰ ਦੀ ਬਿਹਤਰੀ ਵਾਸਤੇ ਅਸੀਂ ਰਲ ਮਿਲ ਕੇ ਇੱਕ ਦੂਜੇ ਦੀ ਤਾਕਤ ਬਣੀਏ, ਨਾ ਕਿ ਕਮਜ਼ੋਰੀ। ਸਾਡੇ ਨਾਲ ਰਲ ਮਿਲ ਕੇ ਚੱਲਣ, ਉਹਨਾਂ ਦੇ ਵਾਰਡਾਂ ਦੇ ਵੀ ਕੰਮ ਹੋਣਗੇ, ਉਹਨਾਂ ਨੂੰ ਪੂਰਾ ਸਤਿਕਾਰ ਮਿਲਿਆ ਜਾਏਗਾ। ਤੇ ਜਿਹੜੇ ਤੁਸੀਂ ਕਹਿੰਦੇ ਵੀ ਹੋਰ ਜੁਆਇਨ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਹਮੇਸ਼ਾ ਤਾਂ ਜਿਹੜੇ ਨੇ ਦਰਵਾਜ਼ੇ ਖੁੱਲ੍ਹੇ ਨੇ ਜੀ, ਜੇ ਕੋਈ ਆਉਣਾ ਚਾਹੁੰਦਾ।
ਤੁਹਾਨੂੰ ਲੱਗਦਾ ਜੀ ਕੱਲ੍ਹ ਜਿਵੇਂ ਪੈਰਾਮਿਲਟਰੀ ਫੋਰਸ ਨੇ ਸ਼ਹਿਰ ਦੇ ਵਿੱਚ ਇੱਕ ਗੇੜਾ ਮਾਰਿਆ, ਲੋਕਾਂ 'ਚ ਇੱਕ ਦਹਿਸ਼ਤ ਪਈ, ਕਿਉਂਕਿ ਮੋਤੀ ਮਹਿਲ ਦੇ ਵਿੱਚ ਸਾਰੀ ਪੈਰਾਮਿਲਟਰੀ ਫੋਰਸ ਉਤਰੀ ਹੈ।
Welcome ਕਰੋਗੇ ਜੀ ਤੁਸੀਂ ਉਹਨਾਂ ਦਾ?
ਉਸ ਤੋਂ ਬਾਅਦ ਕਿਉਂਕਿ ਕੈਂਡੀਡੇਟ ਨੂੰ ਜਦੋਂ ਇੱਕ ਚਾਰ ਚਾਰ ਗਨਮੈਨ ਦੇ ਦੇਣ ਤਾਂ ਲੋਕਾਂ 'ਚ ਕੀ ਹੋ ਜਾਂਦਾ ਵੀ ਪਤਾ ਨਹੀਂ ਕਿੰਨੀ ਕੁ ਵੱਡਾ ਉਰੇ ਕੀ ਹੋ ਸਕਦਾ।
ਸਰ, ਕੱਲ੍ਹ ਤੁਸੀਂ ਇਹ ਦੇਖਿਆ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਜਿੱਥੇ ਮਸ਼ੀਨਾਂ ਦੇ ਬਟਨ ਦੱਬੇ ਜਾ ਰਹੇ ਸੀ, ਉੱਥੇ ਤੱਕ ਬੀਜੇਪੀ ਦੇ ਪੈਰਾਮਿਲਟਰੀ ਫੋਰਸਸ ਵਾਲੇ ਜਿਹੜੇ ਗਾਰਡ ਸੀਗੇ ਅੰਦਰ ਤੱਕ ਜਾ ਰਹੇ ਸੀ। ਇੱਕ ਡਰਾ ਬਣਾਉਣਾ ਨਾ, ਕੰਪ- ਜਿਹੜੀ ਤੁਸੀਂ ਇੱਕ ਗੱਲ ਹੋਰ ਨੋਟ ਕਰੀਏ ਜੀ, ਸ਼ਹਿਰ ਦੇ ਵਿੱਚ ਤੀਹ ਬੱਤੀ ਪਰਸੈਂਟ ਸਾਰੀ ਪੋਲਿੰਗ ਹੋਈ। ਕਿਉਂ? ਕਿਉਂਕਿ ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਗਿਆ। ਕਿਸ ਵੱਲੋਂ ਕੀਤਾ ਗਿਆ? ਮਹਾਰਾਣੀ ਪ੍ਰਨੀਤ ਕੌਰ ਜੀ ਵੱਲੋਂ। ਕਿਉਂ ਲਿਆ ਕੇ ਇਹੋ ਜਿਹਾ ਡਰਾਵਾ ਬਣਾਤਾ ਪਟਿਆਲੇ 'ਚ, ਪਤਾ ਨਹੀਂ ਕੀ ਹੋ ਗਿਆ ਜੀ, ਅੱਗਾਂ ਲੱਗ ਗਈਆਂ, ਕਤਲ ਹੋ ਗਏ, ਕੀ ਕੀ ਹੋਇਆ? ਇੱਕਾ ਦੁੱਕਾ ਇੰਸੀਡੈਂਟਸ ਹਮੇਸ਼ਾ ਹੁੰਦੇ ਰਹੇ ਨੇ। ਤੁਸੀਂ ਸੱਠਾਂ ਚੋਂ ਉਨਾਹਠ ਬਣਾਓ ਤੇ ਉਹ ਸਾਰਾ ਕੁਝ ਵਾਜਬ ਹੈ। ਜੇ ਅਸੀਂ ਸੱਠਾਂ ਚੋਂ ਪੰਜਾਹ ਬਣਾਉਂਦੇ ਹਾਂ ਤੇ ਇਹਦਾ ਜੀ ਸਾਰਾ ਠੱਗੀ ਮਾਰੀ ਵੀ ਹੈ ਵੀ ਸਿਰਫ ਨਹਾਤੇ ਧੋਤੇ ਸੁੱਚੇ ਤੁਸੀਂ ਹੋ, ਬਾਕੀ ਸਭ ਮੈਲੇ ਨੇ।
ਐਮਐਲਏ ਸਾਹਿਬ, ਜਿਹੜੇ ਕੈਂਡੀਡੇਟ ਪਟਿਆਲਾ ਸ਼ਹਿਰੀ ਤੋਂ ਨਹੀਂ ਜਿੱਤ ਸਕੇ, ਕਹਿੰਦੇ ਅਗਰ ਕੋਹਲੀ ਸਾਹਿਬ ਐਮਐਲਏ ਸਾਹਿਬ ਦਾ ਹੱਥ ਹੁੰਦਾ ਤਾਂ ਸ਼ਾਇਦ ਜਿੱਤ ਆਉਂਦੇ। ਕੀ ਨਾਰਾਜ਼ਗੀ ਕੀ ਉਹਨਾਂ ਤੋਂ ਦੇਖਣ ਚ ਆਇਆ?
ਸਰ, ਕਦੇ ਕਦੇ ਸੁਣਿਆ ਤੁਸੀਂ ਕਿ ਕੋਈ ਬੰਦਾ ਆਪਣੇ ਹੀ ਸਰੀਰ ਦਾ ਅੰਗ ਕੱਟ ਦੇਵੇ? ਮੇਰੇ ਵਾਸਤੇ ਤਾਂ ਬੱਤੀ ਅੰਗ ਨੇ ਮੇਰੇ। ਮੈਂ ਤਾਂ ਮੈਂ ਮੈਨੂੰ ਜਿੰਨੀ ਖੁਸ਼ੀ ਇਹਨਾਂ ਦੀ ਹੈ, ਉਸ ਤੋਂ ਵੱਧ ਗਮੀ ਉਹਨਾਂ ਦੀ ਹੈ ਜਿਹੜੇ ਹਾਰ ਗਏ। ਇਹ ਨਹੀਂ ਹੁੰਦਾ ਜੀ। ਮੈਂ ਆਪਣੇ ਆਪਣੇ ਹੀ ਜੇ ਜਦੋਂ ਆਪਣੇ ਹੀ ਇੱਕ ਮਾਂ ਆਪਣੇ ਹੀ ਬੱਚਿਆਂ ਨੂੰ ਉਹ ਕਰਨ ਲੱਗ ਜੇ, ਫਿਰ ਤਰੱਕੀ ਥੋੜ੍ਹੀ ਹੋ ਸਕਦੀ ਕਦੇ।
ਐਮਐਲਏ ਸਾਹਿਬ ਜਾਂਚ ਐਮਐਲਏ ਸਾਹਿਬ, ਜਾਂਚ ਕਰਾਉਂਗੇ ਜੀ ਪੁਰਾਣੀ ਟੀਮ ਦੀ? ਜਿਹੜੀ ਪੁਰਾਣੀ ਐਮਸੀਏ ਦੀ ਟੀਮ ਰਹੀ ਹੈ, ਕਾਫੀ ਬੋਲਿਆ ਗਿਆ ਕਿ ਕਰਪਸ਼ਨ ਕੀਤਾ ਗਿਆ ਜਾਂ ਸ਼ਹਿਰ ਦੇ ਕੰਮ।
ਸਰ, ਜਾਂਚ ਜਿਹੜੀ ਹੈ, ਜਾਂਚ ਜਿਹੜੀ ਬੜੇ ਚਿਰ ਤੋਂ ਚੱਲ ਰਹੀ ਹੈ, ਹੁਣ ਤਾਂ ਕਨਕਲੂਡਿੰਗ ਪਾਰਟ ਤੇ ਹੈ, ਹੁਣ ਤਾਂ ਉਹਨੂੰ ਜਿਹੜਾ ਹੈਗਾ ਸਮੇਟਣ 'ਤੇ ਲੱਗੇ ਆ। ਉਸ ਤੋਂ ਬਾਅਦ ਬਹੁਤ ਜਲਦ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਜੀ।
ਜਿਹੜਾ ਹੈਰੀਟੇਜ ਪ੍ਰੋਟੈਕਟ ਸਿਸਟਮ।